ਹੈ ਫੁੱਲਾਂ ਦੀ ਕਿਆਰੀ, ਘਰ ਵਿੱਚ ਰੱਖੇ ਮਹਿਕ ਖਿਲਾਰੀ। ਬਾਬਲ ਦੀ ਪੱਗ ਰੋਜ਼ ਸਵਾਰੇ, ਫਿਰ ਵੀ ਦੁਨੀਆ ਕਿਉਂ ਦੁਰਕਾਰੇ।
ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਵੱਲੋਂ ਪਿੰਡ ਬੁਗਰਾ, ਜ਼ਿਲ੍ਹਾ ਸੰਗਰੂਰ ਵਿਖੇ ਲੜਕੀਆਂ ਦੀ ਗਿਆਰ੍ਹਵੀਂ ਲੋਹੜੀ ਬੜੀ ਧੂਮ-ਧਾਮ ਨਾਲ ਮਨਾਈ ਗਈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ। ਇਸੇ ਮੌਕੇ ਸਮਾਜ ਸੇਵੀਆਂ ਨੇ ਵੀ ਆਪਣੀ ਹਾਜ਼ਰੀ ਲਗਾਈ। ਇਸ ਦੌਰਾਨ ਨਵ ਜੰਮੇ ਬੱਚਿਆਂ ਨੂੰ ਗਰਮ ਕੱਪੜੇ ਵੰਡੇ ਗਏ। ਮਾਤਾ ਅਜਮੇਰ ਕੌਰ ਸੁਸਾਇਟੀ ਦੇ ਮੁੱਖ ਆਗੂ ਨਿੱਕਾ ਸਿੰਘ ਨੇ ਲੋਕਾਂ ਨੂੰ ਲੜਕੇ ਅਤੇ ਲੜਕੀਆਂ ਨੂੰ ਬਰਾਬਰ ਸਮਝਣ ਅਤੇ ਭਰੂਣ ਹੱਤਿਆ ਵਰਗੀਆਂ ਬੁਰਾਈਆਂ ਤੋਂ ਉੱਪਰ ਉੱਠ ਕੇ ਲੜਕੀਆਂ ਦੀ ਲੋਹੜੀ ਮਨਾਉਣ ਦਾ ਸੰਦੇਸ਼ ਦਿੱਤਾ। ਤੁਸੀਂ ਵੇਖ ਰਹੇ ਹੋ ਧੂਰੀ ਤੋਂ ਸੁਰਿੰਦਰ ਸਿੰਘ ਦੀ ਰਿਪੋਰਟ।
ਬਾਬਾ ਰਾਮਗਿਰੀ ਜੀ ਮਹਾਰਾਜ ਸਾਹਿਬ, ਮੇਰੇ ਸਾਹਮਣੇ ਬੈਠੇ ਆ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਵੀਰ। ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਵੱਲੋਂ ਜੋ ਧੀਆਂ ਦੀ ਲੋਹੜੀ ਦਾ ਪ੍ਰਚਲਨ ਸ਼ੁਰੂ ਕੀਤਾ ਗਿਆ ਸੀ, ਉਹ ਲਗਾਤਾਰ ਜਾਰੀ ਹੈ ਤੇ ਅਸੀਂ ਖੁਸ਼ਕਿਸਮਤ ਹਾਂ ਕਿ ਸਾਨੂੰ ਵੀ ਇਹੋ ਜਿਹੇ ਕਾਰਜਕ੍ਰਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ। ਨਿੱਕਾ ਸਿੰਘ ਜੀ ਉਹਨਾਂ ਦੇ।
ਅਸੀਂ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਉਰੇ ਆ ਕੇ ਸਾਡੀ ਆਵਾਜ਼ ਗਾਹਾਂ ਪਹੁੰਚਾਉਣ ਦੀ ਖੇਚਲਾ ਕੀਤੀ ਆ। ਅਸੀਂ ਜ਼ਿਲ੍ਹਾ ਸੰਗਰੂਰ, ਹਲਕਾ ਧੂਰੀ, ਪਿੰਡ ਬੁਗਰਾ, ਇਹ ਜਿਹੜੀ ਸੁਸਾਇਟੀ ਬਣੀ ਵੀ ਆ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਬੁਗਰਾ। ਅੱਜ ਅਸੀਂ ਇੱਥੇ ਬਾਬਾ ਜੀ ਨੇ ਹੁਣ ਤੁਹਾਨੂੰ ਦੱਸਤਾ। ਅਸੀਂ ਤਾਂ ਇਹ ਗੱਲ ਕਹਿਣਾ, ਦੇਖ ਦੋ ਹਜ਼ਾਰ ਬਾਰਾਂ ਤੋਂ ਸੁਸਾਇਟੀ ਚੱਲੀ ਆ ਰਹੀ ਆ। ਹਰੇਕ ਸਾਲ ਅਸੀਂ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਭਾਈ ਬੇਟੀਆਂ ਵੀ ਧੀਆਂ ਬੇਟਿਆਂ ਨਾਲੋਂ ਘੱਟ ਨਹੀਂ। ਅਸੀਂ ਇਹ ਨਹੀਂ ਕਹਿੰਦੇ ਪੁੱਤਰ ਵੀ ਹੋਣਾ ਚਾਹੀਦਾ, ਪਰ ਧੀ ਵੀ ਜ਼ਰੂਰੀ ਚਾਹੀਦੀ ਆ। ਧੀ ਇੱਕ ਸਮਾਜ ਦੀ ਜਨਨੀ ਆ, ਕਿਉਂਕਿ ਸਾਨੂੰ ਸੇਧ ਮਿਲਦੀ ਆ ਇੱਥੋਂ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਧੀਆਂ ਨੂੰ ਪੁੱਤਰਾਂ ਬਰਾਬਰ ਸਮਝੋ। ਜੇ ਧੀ ਆ ਤਾਂ ਕੋਈ ਗੱਲ ਨਹੀਂ, ਤਾਂ ਧੀਆਂ ਨੂੰ ਪਿਆਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਰਦਾਰ ਨਿੱਕਾ ਸਿੰਘ ਜੀ ਨੇ ਜੋ ਬੇਟੀਆਂ ਦੀ, ਬੱਚਿਆਂ ਦੀ ਲੋਹੜੀ ਮਨਾਈ, ਬੜੀ ਖੁਸ਼ੀ ਦੀ ਗੱਲ ਹੈ। ਦੇਖੋ, ਲੜਕਿਆਂ ਦੀ ਲੋਹੜੀ ਤਾਂ ਹਰੇਕ ਮਨਾਉਂਦਾ ਹੈ, ਮਨਾਉਣੀ ਵੀ ਚਾਹੀਦੀ ਹੈ, ਕੋਈ ਦੋਸ਼ ਨਹੀਂ ਹੈ, ਪਰ ਲੜਕੀਆਂ ਦੀ ਲੋਹੜੀ ਮਨਾਉਣੀ, ਜਿਸ ਨੂੰ ਬਹੁਤ ਟਮੇ ਬਹੁਤ ਟਾਈਮ ਤੋਂ, ਬਹੁਤ ਸਮੇਂ ਤੋਂ, ਬਹੁਤ ਦਹਾਕੇ ਤੋਂ ਸਾਡਾ ਸਮਾਜ ਕਹਿੰਦਾ ਸੀ ਪੱਥਰ ਹੈ, ਇਹ ਹੈ, ਉਹ ਹੈ, ਪਰ ਅੱਜ ਸਾਡੇ ਨਿੱਕਾ ਸਿੰਘ ਜੀ ਨੇ ਸਾਡੇ ਏਰੀਏ ਨੂੰ, ਸਮਾਜ ਨੂੰ ਮੈਸੇਜ ਦਿੱਤਾ ਹੈ ਕਿ ਨਹੀਂ, ਇਹ ਪੱਥਰ ਨਹੀਂ, ਇਹ ਫੁੱਲ ਹੈ। ਇਸ ਫੁੱਲ ਨੂੰ ਸੀਨੇ ਨਾਲ ਲਾਉਣਾ ਸਿੱਖੋ ਔਰ ਲੋਹੜੀ ਮਨਾ ਕਰਕੇ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਵੰਡੀਆਂ ਔਰ ਜੋ ਬੱਚੀ ਦੇ ਪ੍ਰਤੀ, ਲੜਕੀ ਦੇ ਪ੍ਰਤੀ ਜੋ ਨਫ਼ਰਤ ਉਹ ਖਤਮ ਕੀਤੀ, ਜੋ ਭਰੂਣ ਹੱਤਿਆ ਹੈ, ਉਸ ਦੋਸ਼ ਨੂੰ ਖਤਮ ਕੀਤਾ। ਲੋਹੜੀ ਮਨਾ ਕਰਕੇ ਸਭ ਦੇ ਵਾਸਤੇ ਖੁਸ਼ੀਆਂ ਦਾ ਮੈਸੇਜ ਦਿੱਤਾ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਆਸ਼ੀਰਵਾਦ ਹੈ। ਨਮੋ।